ਆਹ ਉੱਤੇ ਗੱਲ ਕਰਕੇ ਤੁਸੀਂ ਕਿਹੜਾ ਮੁੱਕਰੇ ਨਹੀਂ ਗੇ? ਔਰ ਰੋਜੂ ਵਾਲੇ ਮੁੱਕਰੇ ਨਹੀਂ ਗੇ।
ਆਉਂਦੇ, ਆਉਂਦਾ, ਆਉਂਦਾ ਗੱਡੀ ਲੈ ਕੇ। ਆ ਦੇਖ ਲਾਠੀ ਚਾਰਜ ਕਰਦਾ ਭੈਣ ਚੋ, ਵੇਖ, ਵੇਖ, ਵੇਖ ਬੱਬਰ ਸ਼ੇਰ ਬਣਿਆ। ਉਹ ਗੱਲ ਸੁਣ, ਡਾਂਗ ਨਾ ਮਾਰੀਂ, ਮੈਂ ਦੱਸਾਂ ਤੈਨੂੰ, ਕੋਈ ਕਰਦਾ ਆਦਾ ਕੁਛ ਬਣਿਆ ਲੀਡਰ। ਐਵੇਂ ਮਾਰੀ ਜਾਂਦੇ ਤੁਸੀਂ, ਚੱਲ ਅਸੀਂ ਤੁਹਾਡੇ ਮੂਹਰੇ ਤੁਰੇ ਜਾਂਦੇ ਤੁਸੀਂ।
ਚਲੋ, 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 ਚਲੋ। ਅੱਗੇ ਨੂੰ ਚਲੋ ਜੀ, ਅੱਗੇ ਨੂੰ। ਚਲੋ ਬਾਬਾ, ਚਲੋ।
ਜਾਂਦੇ ਹੁਣ ਇੱਥੇ ਖੜੇ ਆ ਯਾਰ, ਇੱਥੇ ਤਾਂ।
ਤੁਸੀਂ ਅੱਗ ਲਾਉਂਦੇ ਹੋ ਯਾਰ, ਕੋਈ ਕਾਇਦਾ ਕਾਨੂੰਨ ਹੁੰਦਾ।
ਉਹਦੀ ਵੀਡੀਓ ਬਣੀ ਹੋਊ।
ਹਾਂ। ਹਰੇਕ ਗੱਲ ਦਾ ਕੋਈ ਹੁੰਦਾ। ਫਿਰ ਬਹਿ ਜਾਓ।
ਬੈਠੋ ਯਾਰ, ਬੈਠੋ।
ਚੱਲ
ਇੱਧਰ ਆਓ ਗੋਰੇ ਯਾਰ, ਸਾਰੇ ਆਓ, ਖਾਲਸਾ ਆਓ, ਇੱਧਰ ਆਓ।
ਚਲੋ ਗੱਡੀ ਲੈ ਕੇ ਪਿੱਛੇ।
ਆ ਜਾਓ, ਆ ਜਾਓ, ਇੱਧਰ ਆਓ ਸਾਰੇ।
ਜਾਂ ਤੁਹਾਨੂੰ ਇੱਕ ਵਾਰੀ ਮੈਂ ਗੱਲ ਕਰਨੀ ਆ, ਸਾਨੂੰ ਗਾਲਾਂ ਕੱਢਦੇ ਚੂੜੇ ਚੋਲੇ ਯਾਰ।
ਕਿਆ ਨਹੀਂ ਮੁੰਡੇ ਨੂੰ ਤੁਹਾਡੇ ਨਾਲ, ਅਸੀਂ ਤੁਹਾਨੂੰ ਆਪਣੇ ਭਰਾ ਸਮਝਦੇ।
ਗਾਲ ਦੇਣੀ, ਗਾਲ ਦੇਣੀ ਮਾੜੀ ਹੈ। ਗਾਲ, ਗਾਲ।
ਇਹਨਾਂ ਇੱਕ ਮੈਂ ਵੀ ਚੂੜਿਆ ਜੇ ਪਾਲ ਲੈ ਆ, ਮੈਂ ਤਾਂ ਮਟਾ ਦੂ ਆਪਦੀ ਜੇ ਨਹੀਂ ਹੋਣੇ ਚਾਹਦਾ।
ਜਾਂ ਤੁਹਾਨੂੰ ਇੱਕ ਵਾਰੀ ਮੈਂ ਗੱਲ ਕਰਨੀ ਆ, ਸਾਨੂੰ ਗਾਲਾਂ ਕੱਢਦੇ ਚੂੜੇ ਚੋਲੇ ਯਾਰ।
ਕਿਆ ਨਹੀਂ ਮੁੰਡੇ ਨੂੰ ਤੁਹਾਡੇ ਨਾਲ, ਅਸੀਂ ਤੁਹਾਨੂੰ ਆਪਣੇ ਭਰਾ ਸਮਝਦੇ।
ਗਾਲ ਦੇਣੀ, ਗਾਲ ਦੇਣੀ ਮਾੜੀ ਹੈ। ਗਾਲ, ਗਾਲ।
ਇਹਨਾਂ ਇੱਕ ਮੈਂ ਵੀ ਚੂੜਿਆ ਜੇ ਪਾਲ ਲੈ ਆ, ਮੈਂ ਤਾਂ ਮਟਾ ਦੂ ਆਪਦੀ ਜੇ ਨਹੀਂ ਹੋਣੇ ਚਾਹਦਾ।
ਤੁਸੀਂ ਅੱਗ ਲਾਉਂਦੇ ਹੋ ਯਾਰ ਕੋਈ, ਹਾਂ, ਕੋਈ ਕਾਇਦਾ ਕਾਨੂੰਨ ਹੁੰਦਾ।
ਉਹਦੀ ਵੀਡੀਓ ਬਣੀ ਹੋਊ।
ਹਾਂ। ਹਰੇਕ ਗੱਲ ਦਾ ਕੋਈ ਹੁੰਦਾ। ਫਿਰ ਬਹਿ ਜਾਓ।
ਚੱਲ, ਪੱਕਾ ਹੜ ਕੀਤੀ ਹੈ।
ਅਸੀਂ ਚੂੜੇ ਆ?
ਗੱਲ ਹੈ ਇਹ।
ਕਾਵੇ, ਕਾਵੇ, ਆਊਟ। ਉਹ ਭੱਜ ਗਿਆ ਉਹ।
ਆਪਣੇ ਕੋਲੇ ਉਹ ਪੁਲਿਸ ਮੁਲਾਜ਼ਮ ਦੀ ਵੀਡੀਓ ਆ ਜਿਹਨੇ ਗਾਲਾਂ ਦਿੱਤੀਆਂ ਸ਼ਰੇਆਮ। ਸਾਰੇ ਵੀਰਾਂ ਨੂੰ ਬੇਨਤੀ ਆ, ਕਿਸਾਨਾਂ ਮਜ਼ਦੂਰਾਂ ਨੂੰ, ਇਕੱਠੇ ਹੋ। ਬਕਾਇਦਾ ਇਹਨਾਂ ਨੇ ਗਾਲਾਂ ਦਿੱਤੀਆਂ, ਆਪਣੇ ਕੋਲ ਵੀਡੀਓ ਆ। ਤੁਸੀਂ ਵਾਪਸ ਆ ਜਾਓ। ਕੋਈ ਸਾਰੇ ਆਪਣੀ ਜਮਹੂਰੀਅਤ ਹੱਕ ਆ, ਆਪਣਾ ਹੱਕ ਬਣਦਾ। ਆਪਾਂ ਬੀਜੇਪੀ ਨੂੰ ਮੁਰਦਾਬਾਦ ਕਹਾਂਗੇ। ਸਾਡੀ ਜਮਹੂਰੀਅਤ ਹੈ। ਸ਼ਰੇਆਮ ਪੰਜਾਬ ਪੁਲਿਸ ਸਾਡੇ ਨਾਲ ਧੱਕਾ ਕਰ ਰਹੀ ਹੈ। ਬੀਜੇਪੀ ਨੇ ਬੀਜੇਪੀ ਨੇ ਸਾਡੇ ਹਜ਼ਾਰਾਂ ਕਿਸਾਨ ਮਜ਼ਦੂਰ ਮਾਰੇ ਤੇ ਅੱਜ ਸ਼ਰੇਆਮ ਸਾਡੇ ਪਿੰਡਾਂ ਦੇ ਵਿੱਚ ਆਪਦਾ ਚੋਣ ਪ੍ਰਚਾਰ ਕਰ ਜੂਗੀ। ਨਹੀਂ, ਬੰਦ ਨਹੀਂ ਹੋਊਗਾ। ਇਹ ਪੰਜਾਬ ਧੱਕਾ ਤੁਹਾਡਾ ਧੱਕਾ।
ਗੱਲ ਕਰਨੀ ਤਾਂ ਵੇਖ ਲਓ, ਜੇ ਨਹੀਂ ਫਿਰ ਤੁਹਾਡੀ ਮਰਜ਼ੀ ਹੈ।
ਨਹੀਂ ਜੀ, ਉਹ ਨਾ ਜੇ ਤੁਸੀਂ ਕਰਨਾ ਉਹਦਾ ਹਲਕਾ ਬਣਾਉਣਾ ਨਹੀਂ ਕਿਹਾ ਇਸ ਗੱਲ 'ਚ, ਪਰ ਅਸੀਂ ਬਹਿੰਦੇ ਆ ਇੱਥੇ, ਬੈਠ ਕੇ ਵੀ ਅੱਜ ਹੁਣ ਪਿੰਡ ਜਾਓਗੇ ਤਾਂ ਫੇਰ ਆ ਵਿਵਾਦ ਬਣੂ।
ਫਿਰ ਕੋਈ ਫਾਇਦਾ ਯਾਰ?
ਹਾਂ, ਫਿਰ ਬੈਠਣ ਦਿਓ ਸਾਨੂੰ, ਬੈਠਣ ਨੂੰ ਸ਼ਾਇਦ ਬਹਿ ਜਾਓ, ਬੋਲਾਂਗੇ, ਕਰਾਂਗੇ ਆਪਦੀ ਬਸ। ਹਾਂ, ਬੈਠੋ, ਬੈਠੋ ਯਾਰ, ਬੈਠੋ। ਕੋਈ ਨਹੀਂ, ਬਸ ਬੈਠੋ, ਬੈਠੋ।
ਸਿਆਪਾ ਪਵਾ ਲੇਗਾ ਜਾਨ ਨੂੰ, ਲਾਈਵ ਤੁਹਾਨੂੰ ਮੈਂ ਵੀ ਕਰ ਦੇਣਾ। ਸਿਆਪਾ ਪਵਾ ਲੇਗਾ ਜਾਨ ਨੂੰ ਤੂੰ ਆਪਦੀ।
ਹੈ ਉਹ ਨੰਨੀ ਸਕਦੀ, ਜੰਮ ਲਓ ਤੁਸੀਂ।
ਕੀ ਗੱਲ ਹੋਈ ਹੈ ਜੀ?
ਉਹਨੇ ਮੁੰਡਾ ਅਜੇ ਪਾਲਾ ਪ੍ਰਧਾਨ।
ਅੱਛਾ ਜੀ।
ਜਿਆਦੇ ਅੰਗਰੇਜ਼ਾਂ ਸਾਰਿਆਂ ਨੂੰ ਵਿਗਾੜਤਾ ਬੁੜਿਆਂ ਨੂੰ।
ਹਾਂ।
ਡੀਐਸਪੀ ਸਾਹਿਬ ਨੇ ਰੋਕਿਆ ਵੀ ਖੇਤਾਂ ਵਿੱਚ ਨਾ ਢੰਗ ਨਾਲ ਬਹਿ ਕੇ ਗੱਲ ਕਰੋ।
ਹਾਂ।
ਕਹਿੰਦਾ ਇਹ ਕਿਹੜਾ ਚੂੜੇ ਜੰਮਿਆ ਰਿਹਾ, ਸਾਡੀ ਕਿਹੜਾ ਇੱਜ਼ਤ ਨਹੀਂ। ਉਹਨੇ ਐ ਕਿਹਾ ਕਿਸਾਨ ਯੂਨੀਅਨ ਨੇ ਸਾਰੇ ਪੰਜਾਬ ਨੂੰ ਤਬਾਹ ਰੱਖਿਆ ਇਹਨਾਂ ਨੇ।
ਨਾਅਰੇਬਾਜ਼ੀ ਕਰ ਰਹੇ ਸੀ, ਅੱਗੋਂ ਪੁਲਿਸ ਨੇ ਅਗਲੇ ਪਾਸੇ ਖੜ ਕੇ ਲਾਠੀ ਚਾਰਜ ਕਰਤਾ ਜੀ।
ਕਿਸ ਗੱਲ ਨੂੰ ਲੈ ਕੇ ਨਾਅਰੇਬਾਜ਼ੀ ਕਰਦੀ ਹੈ?
ਵੀ ਉਹ ਵਿਰੋਧ ਚ, ਪਰਮਪਾਲ ਕੌਰ ਦੇ ਵਿਰੋਧ ਚ, ਜਿਹੜੀ ਸੰਯੁਕਤ ਕਾਲ ਮੋਰਚੇ ਵੱਲੋਂ, ਸੰਯੁਕਤ ਮੋਰਚੇ ਵੱਲੋਂ ਕਾਲ ਆਈ, ਉਹਦੇ ਅਧੀਨ ਅਸੀਂ ਕਰ ਰਹੇ ਸੀ ਸਾਰਾ ਕੁਝ ਜੀ।
ਕਿੱਥੇ ਆਉਣਾ ਸੀ ਅੱਜ ਪਰਮਪਾਲ ਕੌਰ ਨੇ?
ਇੱਥੇ ਕਿਸੇ ਫਰੀਦਕੋਟ ਕੋਟਲੀ ਪਿੰਡ।
ਕੀ ਨਾਮ ਹੈ ਤੁਹਾਡਾ?
ਦਲੌਰ ਸਿੰਘ ਜੀ।
ਪਿੰਡ?
ਫਰੀਦਕੋਟ ਜੀ।
ਕਿਹੜੀ ਜਥੇਬੰਦੀ ਨਾਲ?
ਡਕੌਂਦਾ ਨਾਲ ਜੀ। ਹਾਂ, ਆਹੀ ਪਿੰਡ ਆ।
ਆਵੇ ਆਵੇ।
ਕਦੇ ਕਿੰਨੇ ਵਾਰੀ ਹੋਇਆ, ਕਦੇ ਵੇਖ ਲਓ ਧੱਕਾ ਕਰਿਆ ਹੋਵੇ।
ਬਲਰ ਕਰਨਾ ਬਾਹਰ ਖਾ ਦੇ, ਬਲਰ ਕਰ ਦੇ।
ਨਾਅਰੇ ਲਾਉਣੇ ਆ, ਵਿਰੋਧ ਕਰਨਾ ਉਹਦਾ।
ਕੀ ਗੱਲ ਹੋਈ ਹੈ ਬਾਈ?
ਤੇ ਸ਼ਾਂਤਮਈ ਢੰਗ ਨਾਲ ਰੋਸ ਪ੍ਰਦਰਸ਼ਨ ਕਰ ਰਹੇ ਸੀਗੇ ਜੀ।
ਹਾਂ।
ਇਹਨਾਂ ਨੇ ਲਾਠੀ ਚਾਰਜ ਕਰਤਾ ਪੁਲਿਸ ਨੇ ਜੀ।
ਹਾਂ।
ਤੇ ਆਪ ਮੇਰੇ ਡਾਂਗ ਮਾਰੀ ਇੱਥੇ ਜੀ, ਹੱਡੀ ਤੋੜਤੀ।
ਅੱਛਾ, ਉਹ ਕਹਿ ਰਹੇ ਜਾਤੀ, ਪੁਲਿਸ ਕਹਿ ਰਹੀ ਸਾਨੂੰ ਜਾਤੀ ਸੂਚਕ ਗਾਲਾਂ ਦਿੱਤੀਆਂ।
ਨਹੀਂ, ਕੋਈ ਕਿਹਾ ਨਹੀਂ ਕਿਸੇ ਨੇ ਜੀ। ਕਿਸੇ ਨੇ ਕੁਝ ਨਹੀਂ, ਬਹਾਨਾ, ਇਹਦਾ ਬਹਾਨਾ ਬਣਾਇਆ ਜੀ।